ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੈ ਕੇ ਆਏ ਨਵੇਂ ਟੌਪਿਕ ਤੇ ਵੀਡੀਓ। ਜਿਵੇਂ ਕਿ ਆਪਣੀਆਂ ਸਲਵਾਰਾਂ ਹੁੰਦੀਆਂ ਜੀ, ਕਈ ਵਾਰ ਇਹ ਨਾ ਗਲਤੀ ਨਾਲ ਜਾਂ ਐਵੇਂ ਤੇ ਆਪਣੇ ਤੋਂ ਲੰਬੀ ਸਲਵਾਰ ਬਣ ਜਾਂਦੀ ਹੈਗੀ, ਤੇ ਆਪਾਂ ਛੋਟੀ ਸਲਵਾਰ ਰੱਖਣੀ ਹੁੰਦੀ ਹੈਗੀ ਨਾਪ, ਤੇ ਕਈ ਵਾਰ ਆਪਣੇ ਤੋਂ ਭੁਲੇਖੇ ਨਾਲ ਬਣ ਜਾਂਦੀ ਹੈ ਜੀ। ਤੇ ਚਲੋ ਜੀ, ਤੇ ਅੱਜ ਆਪਾਂ ਤੁਹਾਨੂੰ ਇਹਨੂੰ ਠੀਕ ਕਰਨਾ ਦੱਸਾਂਗੇ ਬਿਨਾਂ ਕੱਟ ਲਗਾਏ, ਤੇ ਲੰਬੀ ਸਲਵਾਰ ਨੂੰ ਛੋਟੀ ਕਰਨੀ ਦੱਸਾਂਗੇ ਆਪਾਂ ਬਿਨਾਂ ਉਧੇੜੇ ਤੇ ਬਿਨਾਂ ਕੱਟ ਲਗਾਏ ਜੀ। ਤੇ ਆਪਾਂ ਸਲਵਾਰ ਤੁਹਾਨੂੰ ਛੋਟੀ ਕਰਕੇ ਦਿਖਾਵਾਂਗੇ, ਤੇ ਸਿਰਫ ਇੱਕ ਮਿੰਟ ਦੇ ਕੰਮ ਆ ਜੀ, ਤੇ ਬਹੁਤ ਹੀ ਸੌਖਾ ਤਰੀਕਾ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਜਦੋਂ ਇਹ ਲੰਬੀ ਸਲਵਾਰ ਬਣ ਜਾਂਦੀ ਹੈ ਜੀ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ, ਫਿਰ ਆਪਾਂ ਜਾਂ ਤਾਂ ਇਹਨੂੰ ਉਧੇੜ ਦਿਆਂਗੇ ਤੇ ਛੋਟੀ ਕਰਨ ਲਈ, ਤੇ ਜਾਂ ਇਹਨੂੰ ਕਟਿੰਗ ਵਗੈਰਾ ਕਰਦੇ ਆਪਾਂ। ਤੇ ਅੱਜ ਆਪਾਂ ਤੁਹਾਨੂੰ ਬਿਨਾਂ ਕੱਟ ਲਗਾਏ ਤੇ ਬਿਨਾਂ ਉਧੇੜੇ ਤੇ ਸਿਰਫ ਇੱਕ ਮਿੰਟ ਵਿੱਚ ਦੀ ਤੇ ਲੰਬੀ ਸਲਵਾਰ ਨੂੰ ਛੋਟੀ ਕਰਕੇ ਦਿਖਾਵਾਂਗੇ ਜੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਨਾਲ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਸਾਰੀਆਂ ਭੈਣਾਂ ਇਹ ਵੀਡੀਓ ਜ਼ਰੂਰ ਦੇਖਣ ਜੀ, ਭੈਣਾਂ ਦੇ ਕੰਮ ਦੀ ਵੀਡੀਓ ਆ ਇਹ, ਖਾਸ ਭੈਣਾਂ ਲਈ ਵੀਡੀਓ ਅੱਗੇ ਇਹ। ਸਭ ਤੋਂ ਪਹਿਲਾਂ ਜੀ ਆਪਾਂ ਨੇ ਸਲਵਾਰ ਦਾ ਪੁੱਠਾ ਪਾਸਾ ਕਰ ਲੈਣਾਗਾ, ਅੰਦਰਲੀ ਸਾਈਡ ਬਾਹਰ ਕਰ ਲਾਂਗੇ ਆਪਾਂ, ਉਲਟਾ ਸਾਈਡ ਕਰ ਲਾਂਗੇ। ਤੇ ਲਓ ਜੀ, ਆਪਾਂ ਉਲਟਾ ਸਾਈਡ ਕਰ ਲਿਆ ਇਹਦਾ ਕੱਪੜੇ ਦਾ, ਸਲਵਾਰ ਦਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਅੱਗੇ ਆਪਾਂ ਨੇ ਕੀ ਕਰਨਾ। ਤੇ ਇੱਥੇ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣੀ ਸਲਵਾਰ ਦੋ ਇੰਚ ਲੰਬੀ ਹੈਗੀ, ਤੇ ਆਪਾਂ ਇਹਨੂੰ ਦੋ ਇੰਚ ਛੋਟੀ ਕਰਾਂਗੇ ਸਲਵਾਰ ਨੂੰ। ਤੇ ਇੱਥੋਂ ਆਪਾਂ ਲੈ ਲੈਣਾ ਜੀ, ਇਸ ਸਿਲਾਈ ਤੇ ਚਾਰ ਇੰਚ ਦਾ ਨਿਸ਼ਾਨ ਲਗਾਵਾਂਗੇ ਆਪਾਂ ਇਸ ਤਰੀਕੇ ਨਾਲ, ਤੇ ਦੋਨੋਂ ਸਾਈਡ ਆਪਾਂ ਲਗਾ ਲਾਂਗੇ ਜੀ ਨਿਸ਼ਾਨੀ ਇਸ ਤਰੀਕੇ ਨਾਲ। ਇਹ ਆਪਾਂ ਸਲਵਾਰ ਖੋਲ ਲਈ। ਦੂਸਰੀ ਸਿਉਣ ਤੇ ਵੀ ਆਪਾਂ ਇੱਧਰ ਚਾਰ ਇੰਚ ਦੇ ਨਿਸ਼ਾਨ ਲਗਾ ਲਾਂਗੇ, ਤੇ ਇੱਧਰ ਆਪਾਂ ਸੈਂਟਰ ਦੇ ਵਿੱਚ ਵੀ ਚਾਰ ਇੰਚ ਦਾ ਨਿਸ਼ਾਨ ਲਗਾਵਾਂਗੇ ਜੀ।
ਇਸ ਤਰੀਕੇ ਦੋਨੋਂ ਸਾਈਡਾਂ ਤੋਂ ਜੀ ਇਸ ਤਰੀਕੇ ਨਾਲ ਇਹਨੂੰ ਫੜ ਲੈਣਾਗਾ ਕੁੰਡੇ ਨੂੰ, ਤੇ ਇਸ ਤਰੀਕੇ ਨਾਲ ਆਪਾਂ ਸਲਵਾਰ ਖੋਲ ਕੇ ਤੇ ਇਸ ਤਰੀਕੇ ਨਾਲ ਕੱਪੜਾ ਰੱਖ ਲਾਂਗੇ ਆਪਾਂ। ਤੇ ਹੁਣ ਜਿਹੜਾ ਇਹ ਆਪਾਂ ਸੈਂਟਰ ਦੇ ਵਿੱਚ ਰੱਖਿਆ ਸੀਗਾ ਨਿਸ਼ਾਨ, ਤੇ ਇੱਥੇ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ ਜੀ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਹੁਣ ਨਿਸ਼ਾਨੀ ਲਗਾ ਲਾਂਗੇ। ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ। ਇਸ ਤਰੀਕੇ ਨਾਲ ਜਿਵੇਂ ਆਪਾਂ ਕਈ ਵਾਰ ਉੱਪਰ ਪਲੇਟ ਦੇ ਵਿੱਚ ਪਲੇਟ ਪਾ ਦਿੰਦੇ ਆਂਗੇ ਇਹ, ਤੇ ਇੱਥੇ ਪਾਵਾਂਗੇ ਜੀ ਇਹ ਆਪਾਂ। ਇਸ ਤਰੀਕੇ ਨਾਲ ਨਿਸ਼ਾਨੀ ਲਗਾ ਲਾਂਗੇ ਦੋਨੋਂ ਸਾਈਡ ਤੇ, ਇਹ ਵੇਖੋ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਣੇ ਆ। ਤੇ ਇੱਥੋਂ ਆਪਾਂ ਇੱਕ ਇੰਚ ਤੇ ਨਿਸ਼ਾਨੀ ਲਾਈਏ ਜੀ ਦੋਨੋਂ ਸਾਈਡ ਤੋਂ, ਤੇ ਇੱਕ ਇੰਚ ਇਹ ਇਧਰੋਂ ਕੱਪੜਾ ਛੋਟਾ ਹੋ ਜਾਊਗਾ ਸਲਵਾਰ, ਤੇ ਇੱਕ ਇੰਚ ਹੀ ਇਧਰੋਂ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਕਰਕੇ ਦਿਖਾਉਣੇ ਆ ਜੀ। ਹੁਣ ਆਪਾਂ ਸਿਲਾਈ ਲਗਾਉਣੀ ਸਟਾਰਟ ਕਰਦੇ ਇੱਥੋਂ, ਇੱਕ ਸਾਈਡ ਤੋਂ ਸਿਲਾਈ ਲਗਾ ਲਾਂਗੇ ਆਪਾਂ ਇਸ ਤਰੀਕੇ ਨਾਲ। ਤੇ ਲੋ ਜੀ, ਆਪਾਂ ਇਹਦੇ ਉੱਤੇ ਉੱਤੇ ਜਿਹੜਾ ਆਪਾਂ ਨਿਸ਼ਾਨੀ ਲਗਾਈ ਹੈ, ਤੇ ਇਹਦੇ ਉੱਪਰ ਉੱਪਰ ਇਸ ਤਰੀਕੇ ਨਾਲ ਆਪਾਂ ਸਿਲਾਈ ਕਰ ਲਾਂਗੇ। ਤੇ ਤੁਸੀਂ ਵੀ ਇਹ ਤਰੀਕਾ ਜਦੋਂ ਵਰਤੋਂਗੇ ਜੀ, ਤੁਸੀਂ ਖੁਦ ਹੈਰਾਨ ਹੋ ਜਾਓਗੇ ਤੇ ਬਹੁਤ ਵਧੀਆ ਤਰੀਕਾ ਲੱਗੂਗਾ ਤੁਹਾਨੂੰ ਵੀ ਇਹ। ਸਿਰਫ ਇੱਕ ਮਿੰਟ ਦਾ ਕੰਮ ਆਗਾ ਇਹ। ਇਸ ਤਰੀਕੇ ਨਾਲ ਆਪਣੀ ਸਲਵਾਰ ਛੋਟੀ ਹੋ ਜੂਗੀ ਇਹ। ਤੇ ਜੇਕਰ ਆਪਾਂ ਕਟਿੰਗ ਵਗੈਰਾ ਕਰਦੇ ਆ ਜੀ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾਗਾ ਸਲਵਾਰ ਛੋਟੀ ਕਰਨ ਤੇ। ਤੇ ਇਹ ਆਪਣੀ ਸਿਲਾਈ ਲੱਗ ਗਈ ਜੀ। ਤੇ ਹੁਣ ਜੇ ਤੇ ਡਬਲ ਸਿਲਾਈ ਲਗਾਉਣੀ ਹੈ ਤਾਂ ਲਗਾ ਸਕਦੇ ਆ, ਤੁਹਾਡੀ ਮਰਜ਼ੀ ਹੈ। ਮੈਂ ਤੇ ਡਬਲ ਸਿਲਾਈ ਲਗਾਉਂਗੀ। ਤੇ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾ ਲਈ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਲਗਾ ਲਾਂਗੇ ਜੀ ਆਪਾਂ ਨਿਸ਼ਾਨੀਆਂ, ਤੇ ਇਸੇ ਤਰੀਕੇ ਨਾਲ ਦੂਜੀ ਸਾਈਡ ਸਿਲਾਈ ਕਰ ਲਾਂਗੇ ਆਪਾਂ। ਲਓ ਜੀ, ਤੇ ਆਪਾਂ ਦੂਸਰੀ ਸਾਈਡ ਵੀ ਸਲਵਾਰ ਦੇ ਤੇ ਇਸੇ ਤਰੀਕੇ ਨਾਲ ਹੀ ਨਿਸ਼ਾਨੀ ਲਗਾ ਲਈ, ਤੇ ਇਸੇ ਤਰੀਕੇ ਨਾਲ ਹੀ ਆਪਾਂ ਸਿਲਾਈ ਲਗਾ ਲਾਂਗੇ।
ਇਹ ਤੇ ਵੀ ਆਪਾਂ ਡਬਲ ਸਿਲਾਈ ਲਗਾਵਾਂਗੇ ਜੀ ਇੱਧਰ ਵੀ। ਰੋਕ ਦੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਸਲਵਾਰ ਇਹ ਛੋਟੀ ਕਰ ਲਈ। ਦੇਖੋ ਪੂਰੀ ਸਲਵਾਰ, ਤੇ ਇਹ ਬਿਲਕੁਲ ਵੀ ਪਤਾ ਨਹੀਂ ਲੱਗੂਗਾ ਇਹ ਜਿਹੜੀ ਆਪਾਂ ਸਿਲਾਈ ਲਗਾਈ ਆ। ਤੇ ਇਹ ਕਮੀਜ਼ ਦੇ ਹੇਠਾਂ ਆ ਜੂਗੀ ਇੱਥੇ। ਤੇ ਇੰਨੀ ਕੁ ਆਪਾਂ ਨੇ ਸਿਲਾਈ ਲਗਾਈ ਹੈਗੀ ਤੇ ਬਿਲਕੁਲ ਵੀ ਨਹੀਂ ਦਿਖੂਗੀ ਇਹ। ਤੇ ਇੰਨੇ ਨਾਲ ਹੀ ਆਪਣੀ ਸਲਵਾਰ ਇਹ ਸਹੀ ਨਾਪ ਦੀ ਹੋਊਗੀ ਜੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਬਹੁਤ ਸੌਖੇ ਤਰੀਕੇ ਨਾਲ ਸਲਵਾਰ ਇਹ ਜਿਹੜੀ ਲੰਬੀ ਹੋਈ ਤੇ ਛੋਟੀ ਕਰ ਸਕਦੇ ਆਂਗੇ। ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ ਜੀ।